ਆਸਟ੍ਰੇਲੀਆ ਤੋਂ ਪੁੱਤ ਦੇ ਜਾਣ ਦੀ ਖਬਰ ਜਦੋਂ ਮਾਂ ਦੇ ਕੰਨੀਂ ਪਈ ਤਾਂ ਉਹ ਰੋ ਰੋ ਕੇ ਕਮਲੀ ਹੋ ਗਈ। ਐਡੀਲੈਂਡ ਸ਼ਹਿਰ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਪੰਜਾਬੀ ਨੌਜਵਾਨ ਮਾਰਿਆ ਗਿਆ। ਪਤਾ ਲੱਗਿਆ ਕਿ ਇਸ ਦੀ ਪਛਾਣ ਹੁਸ਼ਿਆਰਪੁਰ ਦੇ ਮੁਕੇਰੀਆਂ ਤਹਿਸੀਲ ਦੇ ਅਧੀਨ ਪੈਂਦੇ ਪਿੰਡ ਧੀਰੋਵਾਲ ਦੇ ਵਰਿੰਦਰ ਕੁਮਾਰ ਦੇ ਰੂਪ ਦੇ ਵਜੋਂ ਕੀਤੀ ਗਈ। ਵਰਿੰਦਰ, ਜੋ ਕਿ 2018 ਦੇ ਵਿੱਚ ਵਿਦੇਸ਼ ਗਿਆ ਸੀ, ਜਵਾਨ ਪੁੱਤ ਦੇ ਜਾਣ ਤੋਂ ਬਾਅਦ ਮਾਪੇ ਬੇਹੱਦ ਹੀ ਜ਼ਿਆਦਾ ਗਮ ਦੇ ਵਿੱਚ ਨੇ। ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਿਤਾ ਗੁਰਬਖਸ਼ ਲਾਲ ਨੇ ਦੱਸਿਆ ਕਿ 2018 ਦੇ ਵਿੱਚ ਪੁੱਤਰ ਵਿਦੇਸ਼ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਦੇ ਲਈ ਗਿਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦਾ ਭਵਿੱਖ ਇਹੋ ਜਿਹਾ ਹੋਵੇਗਾ। ਪੁੱਤਰ ਦੇ ਦੋਸਤਾਂ ਤੋਂ ਇਸ ਗੱਲ ਦੀ ਜਾਣਕਾਰੀ ਮਿਲੀ ਕਿ ਉਹਨਾਂ ਦਾ ਮੁੰਡਾ ਸੜਕ ਹਾਦਸੇ ਦਾ ਸ਼ਿਕਾਰ ਹੋਇਆ ਹੈ। ਵਰਿੰਦਰ ਦੇ ਪਰਿਵਾਰ ਨੇ ਕਰਜ਼ਾ ਲੈ ਕੇ ਆਪਣੇ ਇਸ ਪੁੱਤ ਨੂੰ ਵਿਦੇਸ਼ ਭੇਜਿਆ ਸੀ ਅਤੇ ਹੁਣ ਉਹ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਉਸ ਦੀ ਮ੍ਰਿਤਕ ਦੇਹ ਨੂੰ ਤੁਰੰਤ ਹੀ ਆਸਟ੍ਰੇਲੀਆ ਤੋਂ ਪਿੰਡ ਲਿਆਂਦਾ ਜਾਵੇ ਤਾਂ ਕਿ ਉਹ ਆਪਣੇ ਰੀਤੀ ਰਿਵਾਜਾਂ ਦੇ ਅਨੁਸਾਰ ਅੰਤਿਮ ਸੰਸਕਾਰ ਕਰ ਸਕਣ। ਪਰ ਇਹ ਦੁੱਖ ਐਡਾ ਵੱਡਾ ਹੈ ਕਿ ਮਾਂ-ਬਾਪ ਤੋਂ ਸਹਾਰਿਆ ਨਹੀਂ ਜਾ ਰਿਹਾ।
80% ਪੰਜਾਬ ਬਰਬਾਦ ਹੋ ਗਿਆ। ਜਿਨ੍ਹਾਂ ਦੇ ਬੱਚੇ ਮਰ ਗਏ, ਉਹਨਾਂ ਮਾਪਿਆਂ ਦਾ ਕੀ ਹਾਲ ਆ? ਉਹ ਮਾਪੇ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ। ਮਰ ਗਈਆਂ ਸਾਡੀਆਂ ਸਰਕਾਰਾਂ, ਬੇੜਾ ਗਰਕ ਕਰ ਦਿੱਤਾ ਸਾਡੇ ਦੇਸ਼ ਦਾ।
ਅਸੀਂ ਸਰਕਾਰਾਂ ਨੂੰ ਕੀ ਕਰਨਾ? ਬੱਚਿਆਂ ਨੂੰ ਇੱਥੇ ਰੁਜ਼ਗਾਰ ਹੈ ਨਹੀਂ, ਕੋਈ ਨੌਕਰੀ ਹੈ ਨਹੀਂ ਜੀ, ਅਸੀਂ ਕੀ ਕਰਨਾ ਹੈ? ਅਸੀਂ ਪੜ੍ਹਾ ਲਿਖਾ ਕੇ, ਬੱਚੇ ਡਿਗਰੀਆਂ ਕਰਾ ਕੇ ਅਸੀਂ ਬਾਹਰਾਂ ਨੂੰ ਤੋਰਦੇ ਪਏ ਹਾਂ।
ਅਸੀਂ ਆਪਣੇ ਬੱਚੇ ਨਹੀਂ ਬਚਾ ਸਕਦੇ।
ਸਾਡੇ ਬੱਚਿਆਂ ਨੂੰ ਇੱਥੇ ਰੱਖੋ, ਸਾਡੇ ਬੱਚਿਆਂ ਨੂੰ ਨੌਕਰੀਆਂ ਦੇਵੋ।
ਜੇ ਕੋਈ ਬਚਾ ਸਕਦਾ ਤਾਂ ਬਚਾ ਲਓ ਇਸ ਦੇਸ਼ ਨੂੰ। ਇਹਨਾਂ ਬੱਚਿਆਂ ਨੂੰ ਇੱਥੇ ਰਹਿਣ ਦਿਓ, ਇਹਨਾਂ ਨੂੰ ਇੱਥੇ ਕੰਮ ਦਿਓ, ਇਹਨਾਂ ਨੂੰ ਇੱਥੇ ਰੁਜ਼ਗਾਰ ਦਿਓ, ਮਹਿੰਗਾਈ ਘੱਟ ਕਰੋ, ਇਹਨਾਂ ਨੂੰ ਵਸਣ ਦਿਓ ਘਰਾਂ ਨੂੰ। ਕਿਉਂ ਘਰਾਂ ਦੇ ਘਰ ਉਜਾੜ ਦਿੱਤੇ ਆ? ਸਰਕਾਰਾਂ ਜ਼ਿੰਮੇਵਾਰ ਨੇ ਇਸ ਗੱਲ ਦੀਆਂ। ਇੰਨੀ ਮਹਿੰਗੀ ਪੜ੍ਹਾਈ ਕਰਾ ਕਰਾ ਕੇ ਲੋਕਾਂ ਨੂੰ, ਕਿਤੇ ਕੋਈ ਨੌਕਰੀ ਨਹੀਂ, ਕੁਛ ਨਹੀਂ। ਕੀ ਖਾਣ ਬੱਚੇ, ਕਿੱਥੋਂ ਖਰਚੇ ਕਰਨਗੇ? ਉੱਥੇ ਜਾ ਕੇ ਬੱਚੇ ਇੱਦਾਂ ਮਰ ਰਹੇ ਨੇ, ਕੋਈ ਅਟੈਕ ਹੋ ਰਿਹਾ, ਕੋਈ ਐਕਸੀਡੈਂਟ ਹੋ ਰਿਹਾ, ਕੋਈ ਹਾਲ ਨਹੀਂ।
ਜੇ ਫਸਲਾਂ ਤੇ ਉਹ ਨਹੀਂ ਪੂਰੀਆਂ ਹੁੰਦੀਆਂ।
ਕੀ ਨਾਂ ਤੁਹਾਡਾ?
ਵੀਰਨਾ ਸ਼ਰਮਾ।
ਕੀ ਲੱਗਦਾ ਇਹ ਲੜਕਾ ਤੁਹਾਡਾ, ਕੀ ਰਿਸ਼ਤੇ ਲੱਗਦਾ?
ਮੇਰਾ ਭਣੇਵਾਂ, ਭੈਣ ਦਾ ਮੁੰਡਾ।
ਤੁਹਾਨੂੰ ਕਿਸ ਤਰ੍ਹਾਂ ਮੈਸੇਜ ਮਿਲਿਆ ਬਾਹਰੋਂ ਕਿ ਇਸ ਘਰ ਹਾਦਸਾ ਵਾਪਰਿਆ?
ਸਾਨੂੰ ਉਹਦੇ ਨਾਲ ਦੇ ਮੁੰਡਿਆਂ ਦੇ ਫੋਨ ਆਏ।
ਕੀ ਕਹਿੰਦੇ ਸੀ ਉਹ?
ਉਹਨਾਂ ਨੇ ਕਿਹਾ, ਪਹਿਲੋਂ ਥੋੜ੍ਹੀ ਦੇਰ ਪਹਿਲਾਂ ਕਿਹਾ ਵੀ ਬਿਮਾਰ ਹੋ ਗਿਆ ਐਕਸੀਡੈਂਟ, ਫਿਰ ਥੋੜ੍ਹੀ ਦੇਰ ਬਾਅਦ ਫੋਨ ਆ ਗਿਆ ਵੀ ਉਹ ਖਤਮ ਹੋ ਗਿਆ ਤੇ ਉਹਦੀ ਡੈੱਡ ਬੋਡੀ ਪੁਲਿਸ ਲੈ ਗਈ ਹੈ।
ਕੀ ਕੰਮ ਕਰਦਾ ਸੀ ਮੁੰਡਾ ਬਾਹਰ?
ਟਰਾਲਾ ਚਲਾਉਂਦਾ ਸੀ, ਹੋਰ ਵੀ ਕੋਈ ਕੰਮ ਕਰਦੇ ਹੋਣੇ, ਸਾਨੂੰ ਨਹੀਂ, ਟਰਾਲਾ ਚਲਾਉਂਦਾ ਸੀ ਜ਼ਿਆਦਾ ਮੁੰਡਾ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ ਕਿ ਜੋ ਬੱਚੇ ਇਸ ਤਰੀਕੇ ਨਾਲ ਬਾਹਰ ਜਾ ਕੇ ਹਾਦਸੇ ਬਾਹਰ ਵਾਪਰਦੇ ਆ, ਕਿ ਸਰਕਾਰ ਇਸ ਪੰਜਾਬ ਦੇ ਵਿੱਚ ਕੰਮ ਦੇਵੇ ਤਾਂ ਵਧੀਆ ਨਹੀਂ ਹੈ?
ਸਾਡੀ ਹਾਂਜੀ, ਸਾਨੂੰ ਨੌਕਰੀਆਂ ਦੇਵੇ ਪੰਜਾਬ, ਸਾਡੀ
ਨੌਕਰੀਆਂ ਦੇਵੇ ਬੱਚਿਆਂ ਨੂੰ
ਹਾਂਜੀ, ਮੈਂ ਦੋ ਸ਼ਬਦ ਬੋਲਾਂਗੀ
ਬੇਰੁਜ਼ਗਾਰੀ ਕਿਉਂ ਇੰਨੀ?
ਸਰਕਾਰ ਅੱਗੇ।
ਸਾਡੇ ਇੱਥੇ ਦੇਵੇ ਬੱਚਿਆਂ ਨੂੰ, ਜੇ ਸਾਡੀ ਸਰਕਾਰ ਕਾਮਯਾਬ ਹੋ।
ਇਸ ਟੋਪਿਕ।
ਜਨਤਾ ਦੀ ਅਪੀਲ ਤਾਂ ਇਹੀ ਆ,
ਬੱਚਿਆਂ ਨੂੰ।
ਸਾਡਾ ਪੰਜਾਬ ਉੱਜੜ ਗਿਆ।
ਬੱਚਿਆਂ ਨੂੰ ਰੁਜ਼ਗਾਰ ਦੇਵੇ। ਪਰਿਵਾਰਾਂ ਦੇ ਪਰਿਵਾਰ ਉੱਜੜਦੇ ਪਏ ਬਾਹਰ ਜਾ ਜਾ ਕੇ।
ਜਿੱਥੇ ਕੰਮ ਹੁੰਦਾ ਤੇ ਸਰਕਾਰਾਂ।
ਭੈਣ ਜੀ, ਕੀ ਨਾਂ ਤੁਹਾਡਾ?
ਕਵਿਤਾ ਦੇਵੀ।
ਕਿਹੜਾ ਪਿੰਡ ਤੁਹਾਡਾ?
ਧੀਰੋਵਾਲ।
ਤੁਹਾਡਾ ਮੁੰਡਾ ਕਿੱਥੇ ਗਿਆ ਸੀ ਬਾਹਰ?
ਆਸਟ੍ਰੇਲੀਆ।
ਕੀ ਨਾਂ ਸੀ ਮੁੰਡੇ ਦਾ?
ਵਰਿੰਦਰ ਦਾਤਾ।
ਕੀ ਕਾਰਨ ਜੋ ਹਾਦਸਾ ਵਾਪਰਿਆ ਬਾਹਰ, ਡੈਥ ਹੋਈ ਮੁੰਡੇ ਦੀ?
ਹਾਏ ਭਾਜੀ, ਮੈਨੂੰ ਕੋਈ ਸਮਝ ਨਹੀਂ ਆਉਂਦੀ ਪਈ। ਭਾਜੀ, ਮੇਰੇ ਦਿਮਾਗ 'ਚ ਕੁਛ ਨਹੀਂ ਆਉਂਦਾ, ਮੇਰੇ ਬੱਚੇ ਨੂੰ ਕੀ ਹੋਇਆ? ਮੇਰਾ ਬੱਚਾ ਠੀਕ ਠਾਕ ਘਰੇ। ਹਾਏ, ਮੈਨੂੰ ਨਹੀਂ ਪਤਾ ਲੱਗਦਾ ਮੇਰੇ ਬੱਚੇ ਨੂੰ ਕੀ ਹੋਇਆ ਭਾਜੀ।
ਤੁਹਾਨੂੰ ਕਿਹਨੇ ਮੈਸੇਜ ਕੀਤਾ ਕਿ ਬੱਚੇ ਦੇ ਇਸੇ ਤਰੀਕੇ ਨਾਲ ਹਾਦਸਾ ਵਾਪਰਿਆ ਗਾ?
ਹਾਏ। ਹਾਏ, ਮੈਨੂੰ ਵੈਸੇ ਮੇਰੀ ਤੇ ਭੈਣ ਨੇ ਆ ਕੇ ਮੈਨੂੰ ਦੱਸਿਆ, ਮੈਨੂੰ ਕੁਛ ਨਹੀਂ ਪਤਾ ਇਸ ਵੇਲੇ ਭਾਜੀ। ਮੇਰੇ ਰਿਸ਼ਤੇਦਾਰ ਮੇਰੇ ਤੋਂ ਆਏ, ਮੈਨੂੰ ਉਹਨਾਂ ਨੇ ਦੱਸਿਆ ਆ ਕੇ।
ਕਿੰਨਾ ਚਿਰ ਹੋ ਗਿਆ ਮੁੰਡੇ ਨੂੰ ਬਾਹਰ ਗਏ ਨੂੰ?
ਮੁੰਡੇ ਨੂੰ ਗਏ ਨੂੰ 6 ਸਾਲ ਹੋ ਗਏ ਆ। ਹਾਏ, ਸੱਤਵਾਂ ਲੱਗ ਗਿਆ ਹੈ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ?
ਮੇਰਾ ਬੱਚਾ ਮੈਂ ਵੇਖਣਾ ਚਾਹੁੰਦੀ ਹਾਂ। ਮੇਰਾ ਬੱਚਾ ਮੇਰੇ ਕੋਲ ਆਉਣਾ ਚਾਹੀਦਾ। ਮੇਰੀ ਕੋਈ ਅਪੀਲ ਨਹੀਂ, ਮੇਰਾ ਬੱਚਾ ਮੇਰੇ ਕੋਲ ਆਵੇ, ਮੈਂ ਆਪਣੇ ਬੱਚੇ ਨੂੰ ਵੇਖ ਆਪਣੇ ਗਲ ਨਾਲ ਲਾਵਾਂ। ਮੇਰੀ ਅਪੀਲ ਹੈ ਰੱਬ ਸਰਕਾਰ ਅੱਗੇ, ਮੇਰੀ ਸਭ ਨਾਲ ਅੱਗੇ ਹੱਥ ਜੋੜ ਕੇ ਬੇਨਤੀ ਹੈ ਭਾਜੀ ਸਭ ਅੱਗੇ, ਮੇਰਾ ਬੱਚਾ ਆਉਣਾ ਚਾਹੀਦਾ। ਮੇਰਾ ਬੱਚਾ ਮੇਰੇ ਕੋਲ ਆਵੇ। ਹਾਏ, ਮੇਰਾ ਬੱਚਾ, ਮੈਨੂੰ ਆਵਾਜ਼ ਦੇ ਓਏ। ਹਾਏ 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 ਰੱਬਾ, ਮੇਰੇ ਨਾਲ ਧੋਖਾ ਕੀਤਾ ਤੂੰ। ਹਾਏ ਰੱਬਾ, ਮੇਰੇ ਕੋਲੋਂ ਖੋਹ ਕੇ ਲੈ ਗਿਆ।